ਇੱਕ ਭਿਖਾਰੀ ਨੂੰ ਭੁੱਖ ਲੱਗੀ ਸੀ ਤੇ ਉਹ ਅਲੱਗ-ਅਲੱਗ ਲੋਕਾਂ ਕੋਲ ਜਾਂਦਾ ਹੈ। ਕਿਸੇ ਨੂੰ ਕਹਿੰਦਾ ਹੈ ਕਿ ਸਾਹਿਬ, ਮੈਨੂੰ ਪੈਸੇ ਦੇ ਦਿਓ ਤੇ ਕਿਸੇ ਨੂੰ ਕਹਿੰਦਾ ਹੈ ਕਿ ਮੈਨੂੰ ਖਾਣਾ ਖਵਾ ਦਿਓ। ਉਹ ਕਹਿ ਰਿਹਾ ਸੀ, ਮੈਨੂੰ ਬਹੁਤ ਭੁੱਖ ਲੱਗੀ ਹੈ। ਤੇ ਜਦੋਂ ਉਹ ਲੋਕਾਂ ਕੋਲ ਜਾਂਦਾ ਸੀ ਤਾਂ ਲੋਕ ਉਸ ਨੂੰ ਡਾਂਟ ਰਹੇ ਸਨ ਤੇ ਕਹਿ ਰਹੇ ਸਨ, ਤੇਰੀ ਉਮਰ ਲਗਭਗ 20 ਸਾਲ ਦੇ ਆਸ-ਪਾਸ ਹੈ ਤੇ ਤੂੰ ਜਵਾਨ ਹੈ, ਦੇਖਣ ਵਿੱਚ ਵੀ ਤੰਦਰੁਸਤ ਆ, ਤੂੰ ਕੰਮ ਕਿਉਂ ਨਹੀਂ ਕਰਦਾ? ਇਹ ਗੱਲ ਸੁਣ ਕੇ ਉਹ ਪਰੇਸ਼ਾਨ ਹੋ ਜਾਂਦਾ ਹੈ ਤੇ ਥੋੜਾ ਅੱਗੇ ਜਾ ਕੇ ਫਿਰ ਕਿਸੇ ਦੂਸਰੇ ਵਿਅਕਤੀ ਤੋਂ ਮਦਦ ਮੰਗਦਾ ਹੈ। ਤਾਂ ਇਸੇ ਤਰ੍ਹਾਂ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਅਖੀਰ ਉਸ ਨੂੰ ਇੱਕ ਵਿਅਕਤੀ ਮਿਲ ਜਾਂਦਾ ਹੈ ਜੋ ਉਸ ਨੂੰ ਕਹਿੰਦਾ ਹੈ ਕਿ ਤੂੰ ਪਰੇਸ਼ਾਨ ਨਾ ਹੋ, ਜੋ ਵੀ ਤੇਰਾ ਖਾਣ ਨੂੰ ਮਨ ਕਰਦਾ ਹੈ ਤੂੰ ਦੱਸ, ਮੈਂ ਕੋਸ਼ਿਸ਼ ਕਰਾਂਗਾ ਕਿ ਤੈਨੂੰ ਲਿਆ ਕੇ ਦੇਵਾਂ। ਉਸਨੇ ਕਿਹਾ, ਠੀਕ ਆ ਸਾਹਿਬ, ਮੈਨੂੰ ਬਸ ਖਾਣਾ ਖਵਾ ਦਿਓ। ਉਸ ਵਿਅਕਤੀ ਨੇ ਇਸ ਨੂੰ ਆਪਣੀ ਕਾਰ ਵਿੱਚ ਬਿਠਾਇਆ। ਕਾਰ ਵਿੱਚ ਬਿਠਾਉਣ ਤੋਂ ਬਾਅਦ ਉਸ ਦਾ ਮਨਪਸੰਦ ਖਾਣਾ ਖਵਾਇਆ। ਇਸ ਦੇ ਨਾਲ ਹੀ ਉਹ ਦੇਖਦਾ ਹੈ ਕਿ ਉਸ ਦੇ ਫਟੇ ਹੋਏ ਕੱਪੜੇ ਪਾਏ ਸਨ ਤੇ ਬਹੁਤ ਜ਼ਿਆਦਾ ਗੰਦੇ ਸਨ। ਫਿਰ ਉਹ ਉਸ ਦੇ ਨਹਾਉਣ ਦਾ ਹੱਲ ਕਰਦਾ ਹੈ ਤੇ ਨਹਾਉਣ ਤੋਂ ਬਾਅਦ ਉਸ ਦੇ ਨਵੇਂ ਕੱਪੜੇ ਪਾਏ ਜਾਂਦੇ ਹਨ। ਇਸ ਤੋਂ ਇਲਾਵਾ ਜੋ ਵੀ ਉਸ ਨੂੰ ਜ਼ਰੂਰਤ ਸੀ, ਜੁੱਤੀ, ਚੱਪਲ, ਸਭ ਉਸ ਨੂੰ ਦਿੱਤਾ ਜਾਂਦਾ ਹੈ ਤੇ ਫਿਰ ਉਹ ਵਿਅਕਤੀ ਆਰਾਮ ਨਾਲ ਇੱਥੋਂ ਚਲਾ ਜਾਂਦਾ ਹੈ। ਇਸ ਗੱਲ ਨੂੰ 17 ਸਾਲ ਬੀਤ ਚੁੱਕੇ ਹਨ। 17 ਸਾਲ ਬੀਤ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਆਖਿਰਕਾਰ ਉਹ ਵਿਅਕਤੀ ਇਸ ਭਿਖਾਰੀ ਲਈ ਇੰਨਾ ਦਿਆਲੂ ਕਿਉਂ ਹੋ ਰਿਹਾ ਸੀ। ਜਿਵੇਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਅਖਬਾਰਾਂ ਰਾਹੀਂ ਦੁਨੀਆ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਨੂੰ ਹੈਰਾਨੀ ਹੋ ਰਹੀ ਸੀ ਕਿ ਇਹ ਇਨਸਾਨੀਅਤ ਨੂੰ ਸ਼ਰਮਨਾਕ ਕਰ ਦੇਣ ਵਾਲੀ ਕਹਾਣੀ ਲੋਕਾਂ ਦੇ ਰੋਂਗਟੇ ਖੜੇ ਕਰ ਦਿੰਦੀ ਹੈ। ਅਸਲ ਵਿੱਚ ਲੋਕਾਂ ਨੇ ਆਪਣੇ ਨਿੱਜੀ ਸਵਾਰਥ ਨੂੰ ਪੂਰਾ ਕਰਨ ਦੇ ਲਈ ਇੱਕ ਦੋ ਨਹੀਂ, ਕਈ ਲੋਕਾਂ ਨੇ ਇਹ ਭਿਆਨਕ ਕੰਮ ਕੀਤਾ ਸੀ, ਜਿਸ ਨੂੰ ਸੁਣ ਕੇ ਲੋਕਾਂ ਦੇ ਰੋਂਗਟੇ ਖੜੇ ਹੋ ਜਾਂਦੇ ਸਨ। ਅੱਜ ਦੀ ਇਸ ਨਵੀਂ ਕਹਾਣੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਆਗਰਾ, ਉਸ ਦਾ ਇੱਕ ਥਾਣਾ ਲੱਗਦਾ ਹੈ ਰਕਾਬਗੰਜ। ਅਸਲ ਵਿੱਚ ਰਕਾਬਗੰਜ ਥਾਣਾ ਖੇਤਰ ਦਾ ਇੱਕ ਇਲਾਕਾ ਹੈ ਲਾਲ ਕਿਲਾ। ਇੱਥੇ ਲਾਲ ਕਿਲੇ ਦੇ ਕੋਲ ਇੱਕ ਬਿਜਲੀ ਦਾ ਖੰਭਾ ਹੁੰਦਾ ਹੈ। ਗੱਲ ਕਰ ਰਹੀ ਹਾਂ 31 ਜੁਲਾਈ 2016 ਦੀ। ਅਸਲ ਵਿੱਚ ਇੱਕ ਕਾਰ ਬਹੁਤ ਤੇਜ਼ ਰਫ਼ਤਾਰ ਨਾਲ ਜਾ ਰਹੀ ਸੀ ਤੇ ਅਚਾਨਕ ਹੀ ਉਹ ਸੜਕ ਦੇ ਕਿਨਾਰੇ ਉਸ ਬਿਜਲੀ ਦੇ ਖੰਭੇ ਨਾਲ ਟਕਰਾ ਜਾਂਦੀ ਹੈ ਤੇ ਜਿਵੇਂ ਹੀ ਇਹ ਕਾਰ ਟਕਰਾਉਂਦੀ ਹੈ, ਤੁਰੰਤ ਹੀ ਉਸ ਕਾਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਤੇਜ਼ ਸੀ ਜਿਸ ਨਾਲ ਬਹੁਤ ਤੇਜ਼ ਧਮਾਕਾ ਹੁੰਦਾ ਹੈ ਤੇ ਜੋ ਲੋਕ ਇਸ ਨੂੰ ਦੇਖਦੇ ਸਨ, ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਤਾਂ ਕਰਦੇ ਸਨ, ਪਰ ਕਿਸੇ ਦੀ ਕੋਲ ਜਾਣ ਦੀ ਹਿੰਮਤ ਨਹੀਂ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ ਗਿਆ, ਪਰ ਜਦੋਂ ਤੱਕ ਉਹ ਆਏ ਤਾਂ ਉਦੋਂ ਇਹ ਕਾਰ ਸੜ ਕੇ ਸੁਆਹ ਹੋ ਗਈ ਸੀ। ਪਰ ਜਦੋਂ ਇਸ ਕਾਰ ਦੀ ਅੱਗ ਨੂੰ ਬੁਝਾਇਆ ਗਿਆ ਤਾਂ ਦੇਖਿਆ ਗਿਆ ਕਿ ਜ਼ਿਆਦਾਤਰ ਸਮਾਨ ਸੜ ਚੁੱਕਿਆ ਸੀ ਤੇ ਨਾਲ ਹੀ ਡਰਾਈਵਰ ਸੀਟ ਤੇ ਬੈਠਾ ਇੱਕ ਵਿਅਕਤੀ ਵਿੱਚ ਹੀ ਸੜ ਕੇ ਮਰ ਗਿਆ ਸੀ। ਇਹ ਵਿਅਕਤੀ ਲਗਭਗ ਸੜ ਚੁੱਕਿਆ ਸੀ ਤੇ ਇਸ ਦੀ ਪਹਿਚਾਣ ਵੀ ਨਹੀਂ ਹੋ ਰਹੀ ਸੀ। ਜਿਵੇਂ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉਸ ਵਿਅਕਤੀ ਨੂੰ ਕਬਜ਼ੇ ਵਿੱਚ ਕਰ ਲਿਆ ਜਾਂਦਾ ਹੈ। ਉਸ ਵਿਅਕਤੀ ਦਾ ਕੁਝ ਕੁ ਹਿੱਸਾ ਸੀ ਜੋ ਬਚਿਆ ਸੀ ਤੇ ਫਿਰ ਉਸ ਦੀ ਪਹਿਚਾਣ ਕਰਨੀ ਸ਼ੁਰੂ ਕੀਤੀ ਜਾਂਦੀ ਹੈ ਤੇ ਉਹ ਮਰਨ ਵਾਲਾ ਵਿਅਕਤੀ ਕੌਣ ਹੈ ਤੇ ਕਿੱਥੋਂ ਆਇਆ ਹੈ। ਤੇ ਜੋ ਕਾਰ ਦੀ ਨੰਬਰ ਪਲੇਟ ਸੀ, ਉਹ ਵੀ ਸੜ ਗਈ ਸੀ ਤੇ ਹੁਣ ਪੁਲਿਸ ਕੋਲ ਬਸ ਇੱਕ ਹੀ ਰਸਤਾ ਸੀ ਕਿ ਕਾਰ ਦਾ ਚੇਚਿਸ ਨੰਬਰ। ਤੇ ਜਦੋਂ ਕਾਰ ਦਾ ਚੇਚਿਸ ਨੰਬਰ ਕਢਵਾਇਆ ਗਿਆ, ARTO ਦੀ ਮਦਦ ਨਾਲ ਇਹ ਨੰਬਰ ਕਢਵਾਇਆ ਗਿਆ, ਤਾਂ ਪਤਾ ਲੱਗਦਾ ਹੈ ਕਿ ਉਸ ਦਾ ਨਾਮ ਵਿਜੇਪਾਲ ਸਿੰਘ ਚੌਧਰੀ ਹੈ, ਜਿਸ ਵਿਅਕਤੀ ਦੀ ਇਹ ਕਾਰ ਸੀ, ਜੋ ਇੱਕ ਪਿੰਡ ਪੱਟ ਪਾਰਸੋਲ ਦਨਕੌਰ ਗੌਤਮ ਬੁੱਧ ਦੇ ਇਲਾਕੇ ਵਿੱਚ ਲੱਗਦਾ ਹੈ। ਤੇ ਹੁਣ ਉਸ ਵਿਅਕਤੀ ਕੋਲ ਕੋਈ ਵੀ ਸਾਧਨ ਨਹੀਂ ਤੇ ਫਿਰ ਪੁਲਿਸ ਵਾਲਿਆਂ ਨੂੰ ਭੇਜਿਆ ਜਾਂਦਾ ਹੈ। ਪੁਲਿਸ ਵਾਲੇ ਇਸ ਪਿੰਡ ਵਿੱਚ ਪਹੁੰਚਦੇ ਹਨ ਤੇ ਵਿਜੇਪਾਲ ਸਿੰਘ ਚੌਧਰੀ ਨਾਮ ਦੇ ਵਿਅਕਤੀ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ। ਘਰ ਘਰ ਵਿੱਚ ਜਾ ਕੇ ਪਤਾ ਕੀਤਾ ਜਾਂਦਾ ਹੈ ਕਿ ਵਿਜੇਪਾਲ ਸਿੰਘ ਚੌਧਰੀ ਕੌਣ ਹੈ। ਇੱਕ ਵਿਅਕਤੀ ਆਉਂਦਾ ਹੈ ਜਿਸ ਦੀ ਉਮਰ ਲਗਭਗ 45 ਸਾਲ ਦੇ ਆਸ-ਪਾਸ ਹੈ। ਜਦੋਂ ਉਸ ਵਿਅਕਤੀ ਤੋਂ ਪੁੱਛਿਆ ਜਾਂਦਾ ਹੈ ਤੇ ਉਹ ਸਾਹਮਣੇ ਦਿਖਾਈ ਦਿੰਦਾ ਹੈ ਤਾਂ ਪੁਲਿਸ ਵਾਲੇ ਇਹ ਦੇਖ ਕੇ ਬਹੁਤ ਹੈਰਾਨ ਰਹਿ ਜਾਂਦੇ ਹਨ ਕਿ ਤੇਰੀ ਕਾਰ ਨੂੰ ਅੱਗ ਲੱਗ ਗਈ ਹੈ ਤੇ ਤੂੰ ਇੱਥੇ। ਪੁਲਿਸ ਵਾਲੇ ਦੱਸਦੇ ਹਨ, ਉਸ ਦੇ ਵਿੱਚ ਇੱਕ ਵਿਅਕਤੀ ਸੜ ਗਿਆ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਇਹ ਗੱਲ ਸੁਣਨ ਤੋਂ ਬਾਅਦ ਵਿਜੇਪਾਲ ਸਿੰਘ ਚੌਧਰੀ ਜ਼ੋਰ-ਜ਼ੋਰ ਦੀ ਰੋਣ ਲੱਗਦਾ ਹੈ, ਜਿਸ ਦੇ ਰੋਣ ਦੀ ਆਵਾਜ਼ ਘਰ ਅੰਦਰ ਪਹੁੰਚ ਜਾਂਦੀ ਹੈ ਤੇ ਘਰ ਦੀਆਂ ਔਰਤਾਂ ਬਾਹਰ ਆਉਂਦੀਆਂ ਹਨ ਤੇ ਪੁੱਛਦੀਆਂ ਹਨ, ਕੀ ਹੋ ਗਿਆ? ਸਾਹਮਣੇ ਪੁਲਿਸ ਵਾਲੇ ਖੜੇ ਹੁੰਦੇ ਹਨ ਤੇ ਉਹ ਸਾਰੀ ਕਹਾਣੀ ਦੱਸਦੇ ਹਨ ਕਿ ਆਗਰਾ ਦੇ ਲਾਲ ਕਿਲੇ ਦੇ ਕੋਲ ਬਿਜਲੀ ਦੇ ਇੱਕ ਖੰਭੇ ਨਾਲ ਕਾਰ ਟਕਰਾਉਂਦੀ ਹੈ। ਕਾਰ ਟਕਰਾਉਣ ਤੋਂ ਬਾਅਦ ਇੱਕਦਮ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਡਰਾਈਵਰ ਦੀ ਕਾਰ ਵਿੱਚ ਸੜ ਕੇ ਮੌਤ ਹੋ ਜਾਂਦੀ ਹੈ। ਇਹ ਸਾਰੀ ਕਹਾਣੀ ਸੁਣ ਕੇ ਪਰਿਵਾਰ ਵਾਲੇ ਵੀ ਰੋਣ ਲੱਗਦੇ ਹਨ ਤੇ ਆਸ-ਪਾਸ ਦੇ ਲੋਕ ਪਰਿਵਾਰ ਵਾਲਿਆਂ ਨੂੰ ਸਮਝਾਉਂਦੇ ਹਨ ਤੇ ਪੁੱਛਦੇ ਹਨ ਕਿ ਆਖਿਰਕਾਰ ਕਾਰ ਤੇ ਕੌਣ ਗਿਆ ਸੀ। ਅਸਲ ਵਿੱਚ ਟੂਰ ਐਂਡ ਟਰੈਵਲ ਦਾ ਕੰਮ ਕਰਨ ਵਾਲੇ ਇਸ ਵਿਜੇਪਾਲ ਚੌਧਰੀ ਦਾ ਇੱਕ ਬੇਟਾ ਹੁੰਦਾ ਹੈ ਜਿਸ ਦੀ ਉਮਰ ਲਗਭਗ 22 ਸਾਲ ਦੇ ਆਸ-ਪਾਸ ਹੈ। ਉਸ ਦਾ ਨਾਮ ਅਨਿਲ ਚੌਧਰੀ ਹੁੰਦਾ ਹੈ। ਅਨਿਲ ਚੌਧਰੀ ਹੀ ਗਾਇਬ ਸੀ ਤੇ ਉਹੀ ਕਾਰ ਲੈ ਕੇ ਗਿਆ ਸੀ। ਤੇ ਫਿਰ ਪਰਿਵਾਰ ਵਾਲਿਆਂ ਨੂੰ ਆਗਰਾ ਲੈ ਕੇ ਜਾਇਆ ਜਾਂਦਾ ਹੈ। ਉਹ ਕਾਰ ਦਾ ਬਾਕੀ ਜੋ ਸਮਾਨ ਸੀ, ਕੁਝ ਨਹੀਂ ਬਚਿਆ ਸੀ। ਪਰ ਜਦੋਂ ਪਰਿਵਾਰ ਵਾਲੇ ਉੱਥੇ ਪਹੁੰਚਦੇ ਹਨ ਤਾਂ ਇਹ ਸਭ ਪਹਿਚਾਣ ਕਰਨ ਤੋਂ ਬਾਅਦ ਕਹਿੰਦੇ ਹਨ ਕਿ ਇਹ ਅਨਿਲ ਹੀ ਹੈ ਤੇ ਅਨਿਲ ਚੌਧਰੀ ਮਰ ਜਾਂਦਾ ਹੈ। ਇਸ ਤੋਂ ਬਾਅਦ ਉਸ ਦੀ ਲਾਸ਼, ਜੋ ਵੀ ਥੋੜਾ ਬਹੁਤਾ ਹਿੱਸਾ ਉਸ ਦੇ ਸਰੀਰ ਦਾ ਬਚਿਆ ਸੀ, ਉਸ ਨੂੰ ਪਿੰਡ ਲੈ ਕੇ ਆਉਂਦੇ ਹਨ ਤੇ ਉਸ ਦੀ ਲਾਸ਼ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਜਿਵੇਂ ਹੀ ਪਿੰਡ ਵਾਲਿਆਂ ਨੂੰ ਇਸ ਘਟਨਾ ਦਾ ਪਤਾ ਲੱਗਦਾ ਹੈ, ਉਹ ਇਸ ਪਰਿਵਾਰ ਕੋਲ ਪਹੁੰਚ ਜਾਂਦੇ ਹਨ। ਪਰਿਵਾਰ ਵਿੱਚ ਸੋਗ ਦਾ ਮਾਹੌਲ ਸੀ।
ਇਸੇ ਤਰ੍ਹਾਂ 2 ਦਿਨ, 4 ਦਿਨ, 2 ਮਹੀਨੇ, 4 ਮਹੀਨੇ, 6 ਮਹੀਨੇ, ਇਸੇ ਤਰ੍ਹਾਂ ਸਾਲ ਬੀਤਦੇ ਜਾਂਦੇ ਹਨ ਤੇ ਲਗਭਗ 17 ਸਾਲ ਬੀਤ ਚੁੱਕੇ ਸਨ। ਤਾਂ ਨਵੰਬਰ ਅਕਤੂਬਰ 2023 ਦੀ ਇਹ ਗੱਲ ਹੈ। ਗੁਜਰਾਤ ਪ੍ਰਦੇਸ਼ ਦਾ ਸ਼ਹਿਰ ਅਹਿਮਦਾਬਾਦ, ਉਸ ਦਾ ਹੀ ਇੱਕ ਇਲਾਕਾ ਲੱਗਦਾ ਹੈ ਨਿਕੋਰ। ਅਸਲ ਵਿੱਚ ਇੱਥੋਂ ਦੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਤੇ ਫੋਨ ਕਰਕੇ ਕਿਹਾ ਜਾਂਦਾ ਹੈ ਕਿ ਸਾਹਿਬ, ਇੱਥੇ ਇੱਕ ਵਿਅਕਤੀ ਰਹਿੰਦਾ ਹੈ ਜਿਸ ਦਾ ਨਾਮ ਰਾਜਕੁਮਾਰ ਸਿੰਘ ਹੈ, ਉਸ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ। ਇਹ ਸਸਪੈਕਟ ਵਿਅਕਤੀ ਹੈ, ਕੁਝ ਨਾ ਕੁਝ ਇਸ ਵਿਅਕਤੀ ਨੇ ਅਜਿਹਾ ਕੀਤਾ ਹੈ, ਤੁਹਾਨੂੰ ਇਸ ਵਿਅਕਤੀ ਨਾਲ ਮਿਲਣਾ ਚਾਹੀਦਾ ਹੈ ਤੇ ਦੇਖਣਾ ਚਾਹੀਦਾ ਹੈ ਆਖਿਰ ਇਸਨੇ ਕੀ ਕੀਤਾ ਹੈ। ਪੁਲਿਸ ਕੋਲ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ, ਪਰ ਪੁਲਿਸ ਨੂੰ ਜਿੰਨੀ ਕੁ ਵੀ ਜਾਣਕਾਰੀ ਮਿਲੀ, ਕ੍ਰਾਈਮ ਬ੍ਰਾਂਚ ਪੁਲਿਸ ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਇਸ ਵਿਅਕਤੀ ਕੋਲ ਪਹੁੰਚਦੀ ਹੈ। ਇਹ ਵਿਅਕਤੀ ਕਦੇ ਟੈਕਸੀ ਚਲਾਉਂਦਾ ਹੈ ਤੇ ਕਦੇ ਆਟੋ ਚਲਾਉਂਦਾ ਹੈ, ਇਸ ਤਰ੍ਹਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਜਦੋਂ ਪੁਲਿਸ ਇਸ ਨੂੰ ਨਾਮ ਪੁੱਛਦੀ ਹੈ ਤਾਂ ਇਹ ਕਹਿੰਦਾ ਹੈ ਕਿ ਰਾਜਕੁਮਾਰ ਸਿੰਘ, ਤੇ ਪੁੱਛਿਆ ਜਾਂਦਾ ਹੈ ਕਿ ਤੇਰੇ ਪਿਤਾ ਦਾ ਨਾਮ ਕੀ ਹੈ, ਤਾਂ ਇਹ ਆਪਣੇ ਪਿਤਾ ਦਾ ਨਾਮ ਦੱਸਦਾ ਹੈ ਤੇ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਮੁਲਾਕਾਤ ਕਰਵਾਉਂਦਾ ਹੈ। ਸ਼ੁਰੂ ਵਿੱਚ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਹੈ, ਸਭ ਕੁਝ ਠੀਕ ਠਾਕ ਹੈ। ਫਿਰ ਦੁਬਾਰਾ ਪੁਲਿਸ ਕੋਲ ਫੋਨ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਸਾਹਿਬ, ਜਿਸ ਵਿਅਕਤੀ ਨੂੰ ਤੁਸੀਂ ਮਿਲੇ ਸੀ ਉਹ ਵਿਅਕਤੀ 17 ਸਾਲ ਪਹਿਲਾਂ ਆਗਰਾ ਵਿੱਚ ਇੱਕ ਘਟਨਾ ਹੋਈ ਸੀ, ਕਾਰ ਵਿੱਚ ਅੱਗ ਲੱਗਣ ਦੀ ਘਟਨਾ, ਉਸ ਘਟਨਾ ਨਾਲ ਇਸ ਵਿਅਕਤੀ ਦਾ ਸਬੰਧ ਹੈ, ਇਸ ਲਈ ਤੁਹਾਨੂੰ ਇਸ ਵਿਅਕਤੀ ਨਾਲ ਗੱਲ ਕਰਨੀ ਚਾਹੀਦੀ ਹੈ। ਤੇ ਹੁਣ ਕ੍ਰਾਈਮ ਬ੍ਰਾਂਚ ਜੋ ਗੁਜਰਾਤ ਦੀ ਟੀਮ ਹੁੰਦੀ ਹੈ, ਉਹਨਾਂ ਨੇ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਆਗਰਾ ਫੋਨ ਤੇ ਗੱਲ ਕਰਦੇ ਹਨ। ਇੱਥੇ DSP ਸਾਹਿਬ ਹੁੰਦੇ ਹਨ ਸੂਰਜ ਰਾਏ, ਉਹਨਾਂ ਨਾਲ ਵੀ ਸੰਪਰਕ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਕਹਾਣੀ ਨੋਇਡਾ ਪਹੁੰਚਦੀ ਹੈ ਤੇ ਫਿਰ ਨੋਇਡਾ ਦੇ ਪੁਲਿਸ ਨਾਲ ਸੰਪਰਕ ਕੀਤਾ ਜਾਂਦਾ ਹੈ। ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਨੋਇਡਾ, ਆਗਰਾ ਤੇ ਅਹਿਮਦਾਬਾਦ ਪੁਲਿਸ ਅਲੱਗ-ਅਲੱਗ ਤਰੀਕਿਆਂ ਨਾਲ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਜਾਂਚ ਪੜਤਾਲ ਕਰਨ ਤੋਂ ਬਾਅਦ ਜੋ ਤੱਥ ਸਾਹਮਣੇ ਆਉਂਦੇ ਹਨ, ਇਹ ਸੁਣ ਕੇ ਹਰ ਇੱਕ ਦੇ ਰੋਂਗਟੇ ਖੜੇ ਹੋ ਜਾਣਗੇ। ਅਸਲ ਵਿੱਚ ਕਹਾਣੀ ਸ਼ੁਰੂ ਹੁੰਦੀ ਹੈ ਸਾਲ 2004 ਵਿੱਚ। ਇੱਕ ਵਿਅਕਤੀ ਹੁੰਦਾ ਹੈ ਜੋ ਗੌਤਮ ਬੁੱਧ ਨਗਰ ਵਦਾ ਜੋ ਦਨਕੌਰ ਹੈ, ਇੱਥੇ ਪੱਟਾ ਪਾਰਸਲ ਹੈ ਜੋ ਪਿੰਡ ਹੈ, ਇੱਥੋਂ ਦੇ ਰਹਿਣ ਵਾਲਾ ਵਿਜੇਪਾਲ ਸਿੰਘ ਚੌਧਰੀ ਹੁੰਦਾ ਹੈ, ਜਿਸ ਦਾ ਟੂਰ ਐਂਡ ਟਰੈਵਲ ਦਾ ਕੰਮ ਹੁੰਦਾ ਹੈ। ਉਸ ਦਾ ਇਹ ਕੰਮ 2004 ਵਿੱਚ ਕਾਫੀ ਘਟ ਰਿਹਾ ਸੀ, ਜਿਸ ਕਰਕੇ ਉਹ ਪਰੇਸ਼ਾਨ ਸੀ ਤੇ ਉਹ ਆਪਣੇ ਇਸ ਬਿਜ਼ਨਸ ਨੂੰ ਕਿਵੇਂ ਅੱਗੇ ਵਧਾਵੇ। ਤਾਂ ਉਹ ਦਿਮਾਗ ਚਲਾਉਂਦਾ ਹੈ ਕਿ ਕਿਸੇ ਬੀਮਾ ਕੰਪਨੀ ਤੋਂ ਆਪਣੇ ਬੇਟੇ ਦੇ ਨਾਮ ਬੀਮਾ ਕਰਵਾ ਲੈਂਦਾ ਹਾਂ। ਤਾਂ ਉਹ ਇਹ ਬੀਮਾ ਲਗਭਗ 20 ਲੱਖ ਦੇ ਆਸ-ਪਾਸ ਦਾ ਕਰਵਾਉਂਦਾ ਹੈ। ਸਮਾਂ ਅੱਗੇ ਬੀਤਦਾ ਹੈ ਤੇ ਹੁਣ ਸਮਾਂ ਆਉਂਦਾ ਹੈ 31 ਜੁਲਾਈ 2006। ਇਸ ਵਿੱਚ ਉਹ ਆਪਣੇ ਬੇਟੇ ਨੂੰ ਸ਼ਾਮਿਲ ਕਰਦਾ ਹੈ ਤੇ ਨਾਲ ਹੀ ਆਪਣੇ ਭਰਾਵਾਂ ਨੂੰ। ਇਹ ਚਾਰ ਲੋਕ ਇਸ ਘਟਨਾ ਵਿੱਚ ਸ਼ਾਮਿਲ ਹੁੰਦੇ ਹਨ। ਉਹਨਾਂ ਨੇ ਯੋਜਨਾ ਬਣਾਈ ਕਿ 1 ਸਾਲ ਜਾਂ 2 ਸਾਲ ਬਾਅਦ ਇਹਨਾਂ ਦਾ ਬੀਮਾ ਹੁੰਦਾ ਹੈ ਤੇ 31 ਜੁਲਾਈ 2006 ਦਾ ਜਦੋਂ ਦਿਨ ਆਉਂਦਾ ਹੈ ਤਾਂ ਉਹ ਕਹਿੰਦੇ ਹਨ ਕਿ ਕਿਸੇ ਅਜਿਹੇ ਵਿਅਕਤੀ ਨੂੰ ਫੜੋ ਕਿ ਉਸ ਨੂੰ ਮਰਨ ਤੋਂ ਬਾਅਦ ਇਹ ਪਤਾ ਨਾ ਲੱਗ ਸਕੇ। ਅਜਿਹਾ ਕਰਨ ਨਾਲ ਉਹਨਾਂ ਨੂੰ ਬੀਮੇ ਦੀ ਜੋ ਵੱਡੀ ਰਕਮ ਸੀ ਉਹ ਮਿਲ ਜਾਵੇਗੀ, ਜਿਸ ਨਾਲ ਉਹ ਆਪਣੇ ਵਪਾਰ ਨੂੰ ਅੱਗੇ ਵਧਾ ਲੈਣਗੇ। ਜਿਵੇਂ ਹੀ ਇਹ ਗੱਲ ਹੁੰਦੀ ਹੈ, ਉਸ ਤੋਂ ਬਾਅਦ ਇਹ ਆਪਣੇ ਕੰਮ ਤੇ ਨਿਕਲ ਜਾਂਦੇ ਹਨ। ਫਿਰ ਇਹ ਮੌਕਾ ਮਿਲਦਾ ਹੈ ਅਨਿਲ ਚੌਧਰੀ ਨੂੰ ਤੇ ਜਦੋਂ ਅਨਿਲ ਜਾਂਦਾ ਹੈ ਤਾਂ ਇੱਕ ਵਿਅਕਤੀ ਭੀਖ ਮੰਗ ਰਿਹਾ ਸੀ। ਉਹ ਕਦੇ ਇਸ ਵਿਅਕਤੀ ਤੋਂ, ਕਦੇ ਉਸ ਵਿਅਕਤੀ ਤੋਂ ਭੀਖ ਮੰਗਦਾ ਹੈ। ਅਨਿਲ ਇਹ ਸਭ ਕੁਝ ਦੇਖ ਰਿਹਾ ਸੀ ਤਾਂ ਉਸ ਨੂੰ ਲੱਗਦਾ ਹੈ ਕਿ ਇਹ ਵਿਅਕਤੀ ਜ਼ਰੂਰਤਮੰਦ ਹੈ। ਹੁਣ ਗੱਲ ਇਹ ਸੀ ਕਿ ਉਸ ਭਿਖਾਰੀ ਦੀ ਉਮਰ ਤੇ ਅਨਿਲ ਚੌਧਰੀ ਦੀ ਉਮਰ ਇੱਕੋ ਜਿਹੀ ਹੋ ਜਾਂਦੀ ਹੈ। ਇਹ ਸਭ ਕੁਝ ਦੇਖਣ ਤੋਂ ਬਾਅਦ ਅਨਿਲ ਉਸੇ ਭਿਖਾਰੀ ਨੂੰ ਪੁੱਛਦਾ ਹੈ ਕਿ ਬਾਈ, ਤੈਨੂੰ ਕੀ ਪਰੇਸ਼ਾਨੀ ਹੈ? ਤਾਂ ਉਹ ਭਿਖਾਰੀ ਕਹਿੰਦਾ ਹੈ ਕਿ ਸਾਹਿਬ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣਾ ਖਵਾ ਦਿਓ। ਤਾਂ ਅਨਿਲ ਕਹਿੰਦਾ ਹੈ, ਪਰੇਸ਼ਾਨ ਹੋਣ ਵਾਲੀ ਕੀ ਗੱਲ ਹੈ, ਤੈਨੂੰ ਖਾਣਾ ਵੀ ਖਵਾ ਦੇਵਾਂਗਾ ਤੇ ਤੇਰੀਆਂ ਸਭ ਜ਼ਰੂਰਤਾਂ ਪੂਰੀਆਂ ਕਰਾਂਗਾ। ਅਨਿਲ ਚੌਧਰੀ ਪਹਿਲਾਂ ਉਸ ਭਿਖਾਰੀ ਨੂੰ ਖਾਣਾ ਖਵਾਉਂਦਾ ਹੈ ਤੇ ਫਿਰ ਉਸ ਨੂੰ ਆਪਣੀ ਜੁੱਤੀ, ਕੱਪੜੇ, ਪਰਸ ਸਭ ਕੁਝ ਦੇ ਦਿੰਦਾ ਹੈ। ਜੋ ਉਸ ਦੀ ਪਹਿਚਾਣ ਸੀ ਉਹ ਸਭ ਕੁਝ ਉਸ ਭਿਖਾਰੀ ਨੂੰ ਦੇ ਦਿੰਦਾ ਹੈ। ਭਿਖਾਰੀ ਖੁਸ਼ ਹੋ ਜਾਂਦਾ ਹੈ ਤੇ ਭਿਖਾਰੀ ਉਸ ਨੂੰ ਕਹਿੰਦਾ ਹੈ ਕਿ ਸਾਹਿਬ, ਤੁਸੀਂ ਤਾਂ ਬਹੁਤ ਦਿਆਲੂ ਹੋ। ਅਨਿਲ ਕਹਿੰਦਾ ਹੈ, ਇਹ ਸਭ ਉਸ ਭਗਵਾਨ ਦੀ ਹੀ ਮਿਹਰ ਹੈ, ਜੋ ਵੀ ਹੈ ਬਸ ਠੀਕ ਹੈ, ਮੈਂ ਜ਼ਰੂਰਤਮੰਦ ਲੋਕਾਂ ਦੀ ਇਸ ਤਰ੍ਹਾਂ ਹੀ ਮਦਦ ਕਰਦਾ ਰਹਿੰਦਾ ਹਾਂ। ਪਹਿਲਾਂ ਅਨਿਲ ਨੇ ਉਸ ਵਿਅਕਤੀ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾਈ ਤੇ ਫਿਰ ਉਸ ਨੂੰ ਇੱਕ ਵਧੀਆ ਹੋਟਲ ਵਿੱਚ ਲੈ ਕੇ ਜਾਂਦਾ ਹੈ ਤੇ ਖਾਣਾ ਖਵਾਇਆ ਜਾਂਦਾ ਹੈ ਤੇ ਇਹ ਖਾਣਾ ਖਵਾਉਣ ਤੋਂ ਬਾਅਦ ਉਸ ਨੂੰ ਕੋਈ ਨਸ਼ੀਲਾ ਪਦਾਰਥ ਸੁੰਘਾ ਦਿੰਦਾ ਹੈ। ਜਿਵੇਂ ਜਿਵੇਂ ਇਹ ਨਸ਼ੀਲਾ ਪਦਾਰਥ ਖਾਣ ਨਾਲ ਉਸ ਨੂੰ ਅਸਰ ਹੋ ਰਿਹਾ ਸੀ, ਉਵੇਂ ਉਵੇਂ ਉਸ ਦੀ ਹਾਲਤ ਖਰਾਬ ਹੁੰਦੀ ਜਾਂਦੀ ਸੀ। ਇਸ ਸਥਿਤੀ ਵਿੱਚ ਹੀ ਆਗਰਾ ਥਾਣਾ ਰਕਾਬਗੰਜ ਇਲਾਕਾ ਦਾ ਜੋ ਲਾਲ ਕਿਲ੍ਹਾ ਹੈ, ਲਾਲ ਕਿਲ੍ਹੇ ਦੇ ਕੋਲ ਗੱਡੀ ਨੂੰ ਇੱਕ ਖੰਭੇ ਨਾਲ ਟਕਰਾਇਆ ਜਾਂਦਾ ਹੈ ਤੇ ਜਦੋਂ ਗੱਡੀ ਉਸ ਖੰਭੇ ਨਾਲ ਟਕਰਾ ਜਾਂਦੀ ਹੈ ਤੇ ਜ਼ੋਰ ਦੀ ਧਮਾਕਾ ਹੁੰਦਾ ਹੈ ਤਾਂ ਲੋਕ ਸਮਝ ਨਹੀਂ ਪਾ ਰਹੇ ਸਨ ਕਿ ਕੀ ਹੋਇਆ ਹੈ। ਉਸ ਸਮੇਂ ਉਸ ਭਿਖਾਰੀ ਨੂੰ ਸੀਟ ਤੇ ਬਿਠਾਇਆ ਹੋਇਆ ਸੀ ਤੇ ਉਸਦੇ ਚਾਰੇ ਪਾਸੇ ਪੈਟਰੋਲ ਛਿੜਕ ਦਿੱਤਾ ਜਾਂਦਾ ਹੈ। ਪੈਟਰੋਲ ਦੀ ਮਾਤਰਾ ਕੁਝ ਜ਼ਿਆਦਾ ਹੁੰਦੀ ਹੈ ਤਾਂ ਉਹ ਤੁਰੰਤ ਅੱਗ ਲਾ ਕੇ ਦੂਰ ਜਾ ਕੇ ਖੜਾ ਹੋ ਜਾਂਦਾ ਹੈ, ਜਦੋਂ ਤੱਕ ਉਸ ਪੂਰੀ ਗੱਡੀ ਨੂੰ ਅੱਗ ਨਹੀਂ ਲੱਗ ਜਾਂਦੀ। ਤੇ ਜਦੋਂ ਅੱਗ ਤੇਜ਼ ਹੋ ਜਾਂਦੀ ਹੈ ਤਾਂ ਅਨਿਲ ਚੌਧਰੀ ਵੀ ਇਸ ਭੀੜ ਦਾ ਹਿੱਸਾ ਬਣ ਕੇ ਆਰਾਮ ਨਾਲ ਖੜਾ ਸਭ ਕੁਝ ਦੇਖਦਾ ਹੈ। ਇਹ ਉਦੋਂ ਤੱਕ ਉੱਥੇ ਹੀ ਖੜਾ ਰਹਿੰਦਾ ਹੈ ਜਦੋਂ ਤੱਕ ਉਹ ਮਰ ਨਹੀਂ ਜਾਂਦਾ।
ਭਿਖਾਰੀ ਤੜਫ ਰਿਹਾ ਸੀ ਤੇ ਮਦਦ ਮੰਗ ਰਿਹਾ ਸੀ, ਕਿਉਂਕਿ ਜਦੋਂ ਉਹ ਜਲਣ ਲੱਗਦਾ ਹੈ ਤਾਂ ਉਸ ਨੂੰ ਹੋਸ਼ ਆਉਣਾ ਸ਼ੁਰੂ ਹੁੰਦਾ ਹੈ, ਪਰ ਉਹ ਉਦੋਂ ਤੱਕ ਨਹੀਂ ਬਚ ਪਾਉਂਦਾ। ਪੁਲਿਸ ਆਉਂਦੀ ਹੈ ਤੇ FIR ਦਰਜ ਕਰਦੀ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਸੌਂਪ ਦਿੰਦੀ ਹੈ, ਪਰ ਪੁਲਿਸ ਨੇ ਇਸ ਘਟਨਾ ਵਿੱਚ ਉਨੀ ਗਹਿਰਾਈ ਨਾਲ ਜਾਂਚ ਪੜਤਾਲ ਨਹੀਂ ਕੀਤੀ ਜਿੰਨੀ ਗਹਿਰਾਈ ਨਾਲ ਕਰਨੀ ਚਾਹੀਦੀ ਸੀ। ਪੁਲਿਸ ਨੂੰ ਲੱਗਦਾ ਹੈ ਕਿ ਇਹ ਇੱਕ ਹਾਦਸਾ ਹੈ, ਸੜਕ ਦੁਰਘਟਨਾ ਹੈ, ਇਸ ਲਈ ਅਜਿਹਾ ਹੋ ਜਾਂਦਾ ਹੈ ਤੇ ਬਾਅਦ ਵਿੱਚ ਪਤਾ ਲੱਗਦਾ ਹੈ। ਜੋ ਕਿ ਬੀਮਾ ਕੰਪਨੀ ਹੈ, ਉਹ ਲਗਭਗ 80 ਲੱਖ ਰੁਪਏ ਦੀ ਰਕਮ ਦਿੰਦੀ ਹੈ ਤੇ ਇਸ ਰਕਮ ਨੂੰ ਵਿਜੇਪਾਲ ਸਿੰਘ ਚੌਧਰੀ ਆਪਣੇ ਕੋਲ ਰੱਖ ਲੈਂਦਾ ਹੈ, ਨਾਲ ਹੀ ਆਪਣੇ ਭਰਾ ਨੂੰ ਸ਼ਾਮਿਲ ਕਰ ਲੈਂਦਾ ਹੈ। ਤੇ ਜੋ ਅਨਿਲ ਚੌਧਰੀ ਸੀ, ਉਹ ਇੱਥੋਂ ਸਿੱਧਾ ਗੁਜਰਾਤ ਪਹੁੰਚ ਜਾਂਦਾ ਹੈ। ਗੁਜਰਾਤ ਤੋਂ ਅਹਿਮਦਾਬਾਦ, ਅਹਿਮਦਾਬਾਦ ਤੋਂ ਨਿਕੋਰ ਤੇ ਨਿਕੋਰ ਵਿੱਚ ਰਹਿਣ ਲੱਗਦਾ ਹੈ। ਤੇ ਜੋ ਇਹਨਾਂ ਨੂੰ ਪੈਸੇ ਮਿਲੇ ਸਨ ਤੇ ਇਹ ਇੱਕ ਟੈਂਪੂ ਤੇ ਇੱਕ ਕਾਰ ਖਰੀਦਦਾ ਹੈ ਤੇ ਹੁਣ ਇਹ ਇੱਥੇ ਹੀ ਰਹਿਣ ਲੱਗਦਾ ਹੈ। ਇਸ ਦੇ ਨਾਲ ਹੀ ਗਵਾੜ ਵਿੱਚ ਇੱਕ ਲੜਕੀ ਰਹਿੰਦੀ ਸੀ ਤੇ ਉਸ ਦੇ ਨਾਲ ਇਸ ਨੂੰ ਪਿਆਰ ਹੋ ਜਾਂਦਾ ਹੈ। ਸਾਲ 2014 ਵਿੱਚ ਇਹ ਦੋਨੇ ਆਪਣੀ ਸਹਿਮਤੀ ਨਾਲ ਵਿਆਹ ਕਰਵਾ ਲੈਂਦੇ ਹਨ। ਇੱਥੇ ਜਾਣ ਤੋਂ ਬਾਅਦ ਇਸ ਨੇ ਆਪਣਾ ਆਧਾਰ ਕਾਰਡ, ਪੈਨ ਕਾਰਡ, ਡਰਾਈਵਰੀ ਲਾਇਸੈਂਸ ਸਭ ਕੁਝ ਬਦਲ ਦਿੱਤਾ ਸੀ ਤੇ ਆਪਣੀ ਵਧੀਆ ਜ਼ਿੰਦਗੀ ਜਿਉਣ ਲੱਗਦਾ ਹੈ। ਫਿਰ ਨਾ ਜਾਣੇ ਉਹ ਕਿਉਂ ਆਪਣੀ ਇਹ ਕਹਾਣੀ ਕਿਸੇ ਵਿਅਕਤੀ ਨਾਲ ਸਾਂਝੀ ਕਰ ਬੈਠਦਾ ਹੈ ਤੇ ਜਦੋਂ ਇਹ ਕਹਾਣੀ ਆਪਣੀ ਕਿਸੇ ਦੂਸਰੇ ਵਿਅਕਤੀ ਨੂੰ ਦੱਸਦਾ ਹੈ ਤਾਂ ਕਿਹਾ ਜਾਂਦਾ ਹੈ ਕਿ ਰਾਜ ਉਦੋਂ ਤੱਕ ਹੁੰਦਾ ਹੈ ਜਦੋਂ ਤੱਕ ਖੁਦ ਕੋਲ ਹੈ। ਜਿਵੇਂ ਹੀ ਇਹ ਰਾਜ ਕਿਸੇ ਦੂਸਰੇ ਨਾਲ ਸਾਂਝਾ ਕੀਤਾ ਗਿਆ ਤਾਂ ਫਿਰ ਇਹ ਰਾਜ ਰਾਜ ਨਹੀਂ ਰਿਹਾ। ਤਾਂ ਉਹ ਵਿਅਕਤੀ ਪੁਲਿਸ ਨੂੰ ਫੋਨ ਕਰ ਦਿੰਦਾ ਹੈ। ਫੋਨ ਕਰਨ ਤੋਂ ਬਾਅਦ ਪੁਲਿਸ ਜਦੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਫਿਰ ਇਸ ਵਿਅਕਤੀ ਨੂੰ ਜਦੋਂ ਭੱਟਾ ਪਾਰਸੋਲ ਪਿੰਡ ਲੈ ਕੇ ਆਉਂਦੇ ਹਨ ਤਾਂ ਇੱਥੇ ਇਸ ਨੇ 8ਵੀਂ ਦੀ ਪੜ੍ਹਾਈ ਕੀਤੀ ਸੀ। ਜਦੋਂ ਇਹ ਵਿਅਕਤੀ ਪੁਲਿਸ ਦੇ ਨਾਲ ਘੁੰਮ ਰਿਹਾ ਸੀ ਠੀਕ 17 ਸਾਲ ਦੇ ਬਾਅਦ ਨਵੰਬਰ 2023 ਨੂੰ, ਤਾਂ ਪਿੰਡ ਦੇ ਲੋਕ ਇਹ ਸਭ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਸਾਰੇ ਪਿੰਡ ਵਿੱਚ ਚਰਚਾ ਹੋਣ ਲੱਗਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਏ ਸਨ। ਉਸ ਵਿਅਕਤੀ ਨੂੰ ਆਪਣੀਆਂ ਅੱਖਾਂ ਸਾਹਮਣੇ ਜਿਉਂਦਾ ਦੇਖ ਕੇ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਵਿਅਕਤੀ ਜਿਉਂਦਾ ਕਿਵੇਂ ਹੋ ਸਕਦਾ ਹੈ। ਤੇ ਜਦੋਂ ਇਸ ਕਹਾਣੀ ਦਾ ਸੱਚ ਲੋਕਾਂ ਦੇ ਸਾਹਮਣੇ ਆਉਂਦਾ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਸੀ। ਹਾਲਾਂਕਿ ਇਹਨਾਂ ਲੋਕਾਂ ਨੇ ਕਾਫੀ ਦਾਅ ਪੇਚ ਲਾਏ, ਕੋਰਟ ਦਾ ਸਹਾਰਾ ਲਿਆ ਕਿ ਗ੍ਰਿਫਤਾਰੀ ਨਾ ਹੋਵੇ, ਪਰ ਜੂਨ 2024 ਵਿੱਚ ਜਦੋਂ ਗ੍ਰਿਫਤਾਰੀ ਹੁੰਦੀ ਹੈ ਤਾਂ ਫਿਰ ਇਹ ਮਾਮਲਾ ਹਾਈਲਾਈਟ ਹੋ ਜਾਂਦਾ ਹੈ, ਸੋਸ਼ਲ ਮੀਡੀਆ ਤੇ ਆਉਂਦਾ ਹੈ। ਇਸ ਮਾਮਲੇ ਦੀ ਗੂੰਜ ਚਾਰੇ ਪਾਸੇ ਫੈਲ ਜਾਂਦੀ ਹੈ ਤਾਂ ਇਹ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ। ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਇਸ ਕਹਾਣੀ ਨੂੰ ਅਖੀਰ ਤੱਕ ਸੁਣਨ ਲਈ ਤੁਹਾਡਾ ਦਿਲ ਤੋਂ ਧੰਨਵਾਦ ਤੇ ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਘਟਨਾਵਾਂ ਤੇ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾਓ। ਇਸ ਦੇ ਨਾਲ ਹੀ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।